ਅੱਜ ਤੁਹਾਡੇ ਨਾਲ ਇੱਕ ਮੈਂ ਆਪਣੀ ਕ੍ਰੀਏਟੀਵਿਟੀ ਸ਼ੇਅਰ ਕਰਨ ਜਾ ਰਹੀ ਹਾਂ। ਤੇ ਦੇਖੋ, ਇਹ ਪੌਟ ਆ ਤੇ ਉਹਦੇ ਉੱਤੇ ਇੱਕ ਵੱਡਾ ਪਲੇਟ ਦੀ ਤਰ੍ਹਾਂ ਡੂੰਘਾ ਆਪਾਂ ਨੇ ਰੱਖਿਆ ਹੋਇਆ ਕੱਚ ਦਾ ਪੌਟ, ਤੇ ਇਹਦੇ ਵਿੱਚ ਮੈਂ ਪਾਣੀ ਭਰ ਰਹੀ ਹਾਂ ਫਰੈਸ਼ ਵਾਟਰ ਪਾਈਪ ਦੇ ਨਾਲ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ Bird Bath, ਤੇ ਮੈਂ ਚਾਹੁੰਦੀ ਹਾਂ ਕਿ ਇਹਦੇ ਉੱਤੇ ਆ ਕੇ ਚਿੜੀਆਂ ਛੋਟੀਆਂ ਛੋਟੀਆਂ ਬੈਠਣ ਤੇ Bird Bath ਆ ਕੇ ਨਹਾਉਣ, ਇਹਦੇ ਵਿੱਚ ਪਾਣੀ ਪੀਣ ਤੇ ਛੋਟੇ ਛੋਟੇ ਬਰਡਸ ਆ ਕੇ, ਕਿਉਂਕਿ ਮੇਰੀ ਗਾਰਡਨ ਦੇ ਵਿੱਚ ਕਾਫੀ ਬਰਡਸ ਹੈਗੇ ਆ। ਤੇ ਇਹਦੇ ਆਲੇ ਦੁਆਲੇ ਆਪਾਂ ਨੇ ਆਹ ਸਾਰੇ ਰੌਕਰੀ ਏਰੀਆ ਬਣਾਇਆ ਹੋਇਆ ਚਾਰੇ ਪਾਸੇ, ਤੇ ਆਪਾਂ ਆਪਾਂ ਛੋਟੇ ਛੋਟੇ ਚਿੱਟੇ ਸਟੋਨਸ ਵੀ ਰੱਖੇ ਹੋਏ ਨੇ ਤੇ ਆਹ ਵੱਡੇ ਸਟੋਨਸ ਇਹਦੇ ਆਲੇ ਦੁਆਲੇ ਰੱਖੇ ਆ। ਸੋ ਮੈਂ ਟਰਾਈ ਕਰਦੀ ਹਾਂ ਕਿ ਇਹ ਇੱਕਦਮ ਨੈਚੁਰਲ ਜਿਹਾ ਬਣ ਜਾਵੇ ਤੇ ਨੈਚੁਰਲ ਨੂੰ ਜਿਸ ਤਰ੍ਹਾਂ ਬਰਡਸ ਫਿਰ ਲਾਈਕ ਕਰਨ, ਤੇ ਕਿਉਂਕਿ ਜਿਹੜੇ ਜਾਨਵਰ ਆ, ਬਰਡਸ ਆ, ਉਹ ਨੈਚੁਰਲ ਚੀਜ਼ਾਂ ਪਸੰਦ ਕਰਦੇ ਆ, ਕਿਉਂਕਿ ਉਹ ਨੇਚਰ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਬਤੀਤ ਹੁੰਦੀ ਆ। ਸੋ ਹੁਣ ਮੈਂ ਇਹ ਪਾਣੀ ਨਾਲ ਭਰ ਲਿਆ ਆ ਤੇ Bird Bath ਆਪਾਂ ਬਣਾਉਣ ਜਾ ਰਹੇ ਆ। ਤੇ ਮੈਂ ਸੋਚਦੀ ਆ ਕਿ ਇਹਦੇ ਵਿੱਚ ਮੈਂ ਛੋਟੇ ਛੋਟੇ ਥੋੜੇ ਸਟੋਨਸ ਪਾ ਦੇਵਾਂ। ਮੈਂ ਸਟੋਨਸ ਸਾਰੇ ਵਾਸ਼ ਕਰਕੇ ਲੈ ਕੇ ਆਈ ਆ ਤੇ ਛੋਟੇ ਛੋਟੇ ਆਪਾਂ ਸਟੋਨਸ ਪਾ ਦੇਣੇ ਆ ਤਾਂ ਜੋ ਥੋੜਾ ਨੈਚੁਰਲ ਬਣ ਜਾਵੇ ਚਿੜੀਆਂ ਦੇ ਲਈ। ਚਿੜੀਆਂ, ਗਟਾਰਾਂ, ਛੋਟੇ ਛੋਟੇ ਪੰਛੀ, ਕਬੂਤਰ, ਕੋਈ ਵੀ ਆ ਕੇ ਪਾਣੀ ਪੀ ਸਕਦਾ ਇੱਥੇ। ਤੇ ਥੋੜੀਆਂ ਮੈਂ ਸਿਪ ਹੈਗੀਆਂ ਜਿਹੜੀਆਂ ਕਿ ਸੀ ਸਾਈਡ ਤੋਂ ਇਕੱਠੀਆਂ ਕੀਤੀਆਂ ਸੀ ਤੇ ਸ਼ੈਲਸ ਉਹ ਵੀ ਮੈਂ ਥੋੜੀਆਂ ਲੈ ਕੇ ਆਈ ਹਾਂ, ਤੇ ਇਹਦੇ ਵਿੱਚ ਥੋੜੀਆਂ ਆਪਾਂ ਸ਼ੈਲਸ ਪਾਵਾਂਗੇ ਤੇ ਤਾਂ ਜੋ ਜਾਨਵਰ ਇਹਦੇ ਉੱਤੇ ਸਟੋਨ ਦੇ ਉੱਤੇ ਵੀ ਬੈਠ ਸਕਣ ਆ ਕੇ, ਮਿਡਲ ਦੇ ਵਿੱਚ ਵੀ ਉਹ ਬਹਿ ਸਕਦੇ ਆ। ਸੋ ਛੋਟੇ ਛੋਟੇ ਸਟੋਨਸ ਮੈਂ ਥੋੜੇ ਪਾ ਰਹੀ ਹਾਂ ਇਹਦੇ ਵਿੱਚ ਚੁੱਕ ਕੇ, ਸਾਰੇ ਵਾਸ਼ ਕੀਤੇ ਨੇ ਚੰਗੀ ਤਰ੍ਹਾਂ। ਤੇ ਮੈਂ ਕੋਸ਼ਿਸ਼ ਕਰਿਆ ਕਰਾਂਗੀ, ਤੇ ਜੇ ਇਹਦੇ ਵਿੱਚ ਬਰਡਸ ਇੱਥੇ ਆਉਣ ਲੱਗ ਗਏ ਤੇ ਫਿਰ ਆਪਾਂ ਫਰੈਸ਼ ਵਾਟਰ ਉਹਨਾਂ ਦੇ ਲਈ ਚੇਂਜ ਕਰਿਆ ਕਰਾਂਗੇ, ਕਿਉਂਕਿ ਯੂਕੇ ਦੇ ਵਿੱਚ ਸਪਰਿੰਗ ਸੀਜ਼ਨ ਹੁਣ ਵਧੀਆ ਆ ਰਿਹਾ, ਈਸਟਰ ਦਾ ਮੌਕਾ ਹੈਗਾ ਆ। ਤੇ ਇਹ Bird Bath ਤੇ ਅਸੀਂ ਆਪਣੇ ਜਾਨਵਰਾਂ ਦੇ ਲਈ, ਪੰਛੀਆਂ ਦੇ ਲਈ ਬਣਾ ਰਹੇ ਆ। ਜਾਨਵਰ ਤੇ ਨਹੀਂ ਹੈਗੇ, ਪੰਛੀ, ਪੰਛੀਆਂ ਦੇ ਲਈ ਆਪਾਂ ਨੇ ਆਪਣਾ Bird Bath ਇਹ ਬਣਾਇਆ। ਤੇ ਮਿਡਲ ਦੇ ਵਿੱਚ ਇੱਕ ਮੈਂ ਵੱਡਾ ਸਟੋਨ ਰੱਖਾਂਗੀ, ਕਿਉਂਕਿ ਉਸ ਵੱਡੇ ਸਟੋਨ ਦੇ ਆ ਉੱਤੇ ਆ ਕੇ ਤੇ ਚਿੜੀਆਂ ਉੱਤੇ ਬੈਠ ਸਕਦੀਆਂ ਤੇ ਪਾਣੀ ਪੀ ਸਕਦੀਆਂ। ਤੇ ਦੇਖੋ, ਇਸ ਤਰ੍ਹਾਂ ਨੈਚੁਰਲ ਜਿਹਾ ਇਹ ਬਹੁਤ ਸੋਹਣਾ ਬਣ ਗਿਆ। ਤੇ ਫਿਰ ਆਪਾਂ ਇਹਨੂੰ ਦੁਬਾਰਾ ਥੋੜਾ, ਤੇ ਇਹਦੇ ਵਿੱਚ ਇੱਕ ਦੋ ਮੈਂ ਥੋੜੇ ਫੁੱਲ ਜੇ ਵੀ ਰੱਖ ਦਿੰਦੀ ਆ ਨਾ ਫੁੱਲ, ਤੇ ਸੋਹਣਾ ਲੱਗੇ। ਤੇ ਥੋੜੀ ਹਰਿਆਈ ਦੀ ਵਾਲੀਆਂ ਚੀਜ਼ਾਂ ਵੀ ਮੈਂ ਸੋਚਦੀ ਸੀਗੀ, ਛੋਟੇ ਛੋਟੇ ਕੋਈ ਪੱਤੇ ਵਗੈਰਾ ਇਹਦੇ ਉੱਤੇ ਮੈਂ ਰੱਖ ਸਕਦੀ ਆ। ਤੇ ਪੱਤੇ ਵੀ ਮੈਂ ਇਹਦੇ ਉੱਤੇ ਛੋਟੇ ਛੋਟੇ ਇਹਦੇ ਵਿੱਚ ਰੱਖਾਂਗੀ ਤਾਂ ਜੋ ਥੋੜੀ ਗ੍ਰੀਨਰੀ ਬਰਡਸ ਨੂੰ ਦਿਸੇ। ਤੇ ਥੋੜੇ ਥੋੜੇ ਮੈਂ ਪੱਤੇ ਵੀ ਰੱਖ ਦਿੱਤੇ ਆ ਤੇ ਉਹਨਾਂ ਦੇ ਲਈ ਨੈਚੁਰਲ ਚੀਜ਼ ਇਹ ਇੱਕ ਤਰ੍ਹਾਂ ਦੀ ਬਣ ਜਾਵੇ, ਕਿਉਂਕਿ ਕਾਫੀ ਮੇਰੀ ਗਾਰਡਨ ਦੇ ਵਿੱਚ ਟਰੀ ਵਗੈਰਾ ਹੈਗੇ ਆ, ਕਾਫੀ ਬੁਸ਼ਿਜ਼ ਹੈਗੀਆਂ ਆ, ਤੇ ਤੇ ਇੱਥੇ ਥੋੜੀ ਜਿਹੀ ਉਹਨਾਂ ਲਈ ਆਪਾਂ ਗ੍ਰੀਨਰੀ ਵੀ ਕਰ ਦਿੱਤੀ ਆ। ਤੇ ਬਾਕੀ ਥੋੜੇ ਹੋਰ ਆਪਾਂ ਇਹਦੇ ਵਿੱਚ ਪਾ ਸਕਦੇ ਆ ਸਟੋਨਸ। ਵਾਈਟ ਸਟੋਨ ਮੈਂ ਪਾਏ ਆ ਤਾਂ ਜੋ ਜਾਨਵਰਾਂ ਨੂੰ ਦਿਸ ਸਕਣ। ਸੋ ਹੋਪਫੁਲੀ ਆਪਣਾ Bird Bath ਇਹ ਰੈਡੀ ਹੋ ਗਿਆ ਆ। ਤੇ ਮੈਨੂੰ ਲੱਗਦਾ ਆ ਕਿ ਜਿਹੜੇ ਛੋਟੇ ਛੋਟੇ ਪੰਛੀ ਹੋਣਗੇ ਤੇ ਉਹ ਜ਼ਰੂਰ ਹੀ ਪਸੰਦ ਕਰਨਗੇ। ਤੇ ਹੁਣ ਆਪਾਂ ਇਹਨੂੰ ਫਰੈਸ਼ ਵਾਟਰ ਇੱਕ ਵਾਰੀ ਫੇਰ ਪਾ ਦਈਏ ਇਹਦੇ ਵਿੱਚ।